ਨਵਾਂ ਸਾਲ ਦੋ ਹਜ਼ਾਰ ਛੱਬੀ ਸਮੂਹ ਸਾਧ ਸੰਗਤ ਨੂੰ ਬੇਅੰਤ ਬੇਅੰਤ ਵਧਾਈਆਂ।
ਆਹ
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਠੀਕ ਹੋਵੋਗੇ, ਮਾਲਕ ਮਿਹਰ ਕਰੇ, ਠੀਕ ਹੀ ਚਾਹੀਦਾ। ਤੇ ਅੱਜ ਹੈ ਜੀ ਇੱਕ ਤਰੀਕ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ। ਸੋ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਹੁਣ ਵਧਾਈਆਂ ਤੇ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਚੜ੍ਹੇ। ਮਾਲਕ ਸਦਾ ਹੀ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਿਆ ਰੱਖਣ। ਤੇ ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਵਿੱਚ। ਤੇ ਅੱਜ ਦੀ ਵੀਡੀਓ ਕੁਝ ਖਾਸ ਨਹੀਂ ਆ, ਪਰ ਖਾਸ ਵੀ ਆ। ਤੇ ਅੱਜ ਇਹ ਚਾਲੂ ਕਿੱਥੋਂ ਕਰ ਰਹੇ ਆ? ਜਿੱਥੇ ਆਪਾਂ ਚਾਹ ਰੈਡੀ ਕਰਦੇ ਆ। ਤੇ ਚਾਹ ਲਈ ਆਪਾਂ ਪਾਣੀ ਧਰਤਾ ਆ ਤੇ ਆਪਣੇ ਵੰਸ਼ ਵੀਰ ਵੀ ਆ ਚੁੱਕਿਆ। ਤੇ ਉਸ ਤੋਂ ਬਾਅਦ ਅਜੇ ਹੋਰ ਵੀ ਬੰਦੇ ਆਉਣੇ ਨੇ, ਅਜੇ ਉਹ ਦੇ ਠਾਏ ਹੁਣੇ ਹੀ ਮੈਂ ਅਜੇ। ਤੇ ਚਾਹ ਹੁਣ ਧਰੀ ਆ, ਇਹਦੇ ਵਿੱਚ ਅਦਰਕ ਪਾਵਾਂਗੇ, ਮਸਾਲਾ ਪਾਵਾਂਗੇ, ਪੱਤੀ ਪਾਵਾਂਗੇ, ਖੰਡ ਪਾਵਾਂਗੇ, ਦੁੱਧ ਪਾਵਾਂਗੇ, ਅਜੇ ਪੰਜ ਚੀਜ਼ਾਂ ਹੋਰ ਪੈਣੀਆਂ। ਉਸ ਤੋਂ ਬਾਅਦ ਚਾਹ ਰੈਡੀ ਹੋਣੀ ਆ। ਤੇ ਆਪਾਂ ਮਿਲਦੇ ਆ ਤੁਹਾਨੂੰ ਹੁਣ ਚਾਹ ਰੈਡੀ ਕਰਕੇ। ਠੀਕ ਆ ਜੀ। ਲਓ ਜੀ, ਦੁੱਧ ਦਿੱਤਾ ਪਾ ਤੇ ਚਾਹ ਨੂੰ ਸਿਰਫ ਉਬਾਲਾ ਆਉਣ ਦੀ ਦੇਰ ਆ। ਤੇ ਫਿਰ ਵੈਸੇ ਤਾਂ ਆਪਣੇ ਕੋਲ ਨਾ ਵੀ ਆ ਚੁੱਕਿਆ, ਨਹੀਂ ਤੇ ਇਕੱਲੇ ਨੂੰ ਲੈ ਕੇ ਜਾਣਾ ਪੈਣਾ ਸੀ। ਤੇ ਕੇਤਲੀ ਆਪਣੀ ਆ ਪਈ ਆ, ਇਹਨੂੰ ਆਪਾਂ ਭਰ ਲੈਣਾ ਤੇ ਰੋਡ ਤੇ ਲੈ ਜਾਣਾ। ਆਇਆ ਅਜੇ ਫਿਲਹਾਲ ਕੋਈ ਵੀ ਨਹੀਂ, ਜ਼ਿਆਦਾ ਮੈਂ ਆਇਆ ਪਹਿਲਾਂ, ਮਤਲਬ ਮੈਂ ਵੀ ਲੇਟ ਹੀ ਆਇਆ, ਪਹਿਲਾਂ ਨਹੀਂ ਆਇਆ, ਆਇਆ ਲੇਟ ਹੀ ਆ। ਟਾਈਮ ਹੋ ਗਿਆ ਬਹੁਤ ਜ਼ਿਆਦਾ, ਨਹੀਂ ਤੇ ਇੰਨੇ ਵਜੇ ਤੱਕ ਤਾਂ ਹੁਣ ਤੇ ਹੁਣ ਤੱਕ ਤੇ ਆਪਾਂ ਚਾਹ ਲਾ ਦਈ ਦੀ ਹੁੰਦੀ ਆ। ਬਾਕੀ ਚਲੋ ਇਹ ਵੀ ਆਇਆ ਹੀ ਆ, ਉਹਨੂੰ ਵੀ ਕਰਦਾ ਫੋਨ ਜਿਹਨੂੰ ਸਵੇਰੇ ਪਹਿਲਾਂ ਕੀਤਾ ਸੀ। ਫਿਰ ਵੇਖਦੇ ਹਾਂ ਕਦੋਂ ਕੁ ਤੱਕ ਤਿਆਰ ਹੁੰਦੀ ਹੈ ਜੀ। ਆਪਾਂ ਚਾਹ ਪਾ ਕੇ ਕੇਤਲੀ 'ਚ ਲੈ ਆਏ ਆ ਬਾਹਰ ਸੜਕ ਤੇ। ਤੇ ਜਿਹੜਾ ਕੰਨ ਸਾਹਿਬ ਗਿਆ ਸੀ ਇਹ ਵੀ ਵਾਪਸ ਆ ਗਿਆ, ਕਰਨ ਆ ਗਿਆ, ਨਵ ਤੇ ਪਹਿਲਾਂ ਹੀ ਆਇਆ ਸੀ। ਤੇ ਕੇਤਲੀ 'ਚ ਚਾਹ ਪੈ ਚੁੱਕੀ ਆ। ਫਿਲਹਾਲ ਤੇ ਮੀਂਹ ਵਰਨ ਡਿਆ ਨਿੱਘਾ ਨਿੱਘਾ। ਵੇਖੋ ਸਾਨੂੰ
ਚਾਹ ਵਾ
ਸੰਗਤ ਆਉਂਦੀ ਕਿ ਨਹੀਂ ਸਾਡੇ ਕੋਲ, ਮਤਲਬ ਗਾਹਕੀ ਸਾਨੂੰ ਵੱਜਦੀ ਕਿ ਨਹੀਂ ਵੱਜਦੀ, ਇਹ ਵੇਖੋ। ਆਵਾਜ਼ ਦੇ ਓਏ ਓਏ, ਤੋਤਾ ਨਹੀਂ ਕਹਿਣਾ ਉਹਨੂੰ, ਮੰਨਿਆ ਨੱਕ ਤਿੱਖਾ ਵਾ ਪਰ ਨਹੀਂ, ਉਹ ਤੈਨੂੰ ਤੋਤਾ ਕਹਿਣ ਡਿਆ ਸੀ।
ਚਾਹ ਪੀ ਲੈ, ਚਾਹ ਚਾਹ ਚੱਕ ਕੇ। ਓਏ ਓਏ, ਗੱਲ ਰੱਖਦਾ, ਕੀ ਗੱਲ ਆ? ਕੀ ਨਾ ਬੰਦਾ।
ਉਹ ਮਿੱਠੂ ਤੈਨੂੰ ਤੋਤਾ ਕਹਿਣ ਡਿਆ ਸੀ। ਕੁੱਤਿਓ ਗਾਲਾਂ ਕੱਢਣ ਦੇ ਜੇ ਤੂੰ, ਇਹੀ ਤੇ ਪੁੱਛਣ ਡਿਆ।
ਉਹ ਕੀ ਗੱਲ ਆ? ਆ ਜਾਰੀ ਨਾਪੀਏ, ਜਾਰੀ ਨਾਪੀਏ, ਇਹਨੂੰ ਹੱਥ ਲਾ ਨਾ, ਹੱਥ ਰੱਖਣਾ, ਚਾਹ ਪਾ ਕੇ ਵੇਖ।
ਉਹਦੇ ਹੱਥ ਪੈ ਗਈ ਉਹ
ਆ ਜਾਰੀ ਨਾਪੀਏ।
ਜਾਰੀ ਰਾਪੀਏ। ਵੇਖੋ ਵੀ ਸਾਨੂੰ ਗਾਹਕੀ ਨਹੀਂ ਵੱਜਣ ਦੀ ਤੇ ਆਪਾਂ ਆਪਣੇ ਬੰਦੇ ਪੀਣੇ ਸ਼ੁਰੂ ਕਰਤੇ, ਉਹ ਵੀ ਪੀਣ ਡਿਆ ਜੇ।
ਤੇ ਆਪਾਂ ਉੱਥੇ ਲਾਈ ਸੀ, ਉੱਥੋਂ ਚੁੱਕ ਕੇ ਆਪਾਂ ਇੱਥੇ ਲੈ ਕੇ ਆਏ ਆ, ਕਿਉਂਕਿ ਉੱਦਾਂ ਫਿਰ ਪਤਾ ਨਹੀਂ ਲੱਗਦਾ ਕਈਆਂ ਨੇ ਵੀ ਚਾਹ ਲਾਈ ਕਿ ਨਹੀਂ ਲਾਈ। ਰੋਜ਼ਾਨਾ ਦੀ ਤਰ੍ਹਾਂ ਇੱਥੇ ਲਾਈ ਦੀ ਨਾ, ਤੇ ਇਸ ਕਰਕੇ। ਉਹ ਫੋਨ ਲਾ ਯਾਰ ਹੈਰੀ ਨੂੰ, ਕਿੱਥੇ ਗਿਆ ਉਹ? ਮੈਂ ਉਹਨੂੰ ਕਿਹਾ ਦਸ ਮਿੰਟ ਤੱਕ ਆਉਣ ਲੱਗਾ ਤੇ ਉਹ ਆਇਆ ਨਹੀਂ ਆਪ। ਉਹ ਫੋਨ ਲਾ ਉਹਨੂੰ ਮੰਜੇ ਤੇ ਕਿੱਥੇ ਸੀ? ਲਾ ਲਾ ਹੈਰੀ, ਚੱਲ ਆ ਹੈਰੀ ਆ ਗਿਆ ਜੀ। ਸਵੇਰੇ ਨੂੰ ਸਵੇਰੇ ਨੂੰ ਸਾਢੇ ਪੰਜ ਵਜੇ ਫੋਨ ਕੀਤਾ। ਕੀ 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 ਨਹੀਂ ਹੋਇਆ?
ਭਰਾਵਾ, ਉਹ ਨਹੀਂ ਹੋਇਆ। ਕਿੰਨੇ ਵਜੇ ਕਿੰਨੇ
ਸਵੇਰੇ ਸਾਢੇ ਪੰਜ ਵਜੇ ਫੋਨ ਕੀਤਾ, ਉੱਠਿਆ ਹੀ ਨਹੀਂ ਇਹ। ਉੱਠ ਗਿਆ ਪਰ ਐਨ ਘੀਸ ਵੱਟ ਕੇ ਫੇਰ ਸੌਂ ਗਿਆ। ਲੈ ਅੱਜ ਨਵਾਂ ਸਾਲ ਤੇ ਘੀਸ ਵੱਟੀ ਜਾਂਦੇ, ਨਵੇਂ ਸਾਲ ਦੇ ਦਿਨ ਐ ਕਰਨ।
ਉਹ ਕਿਉਂ ਲੜਦੇ?
ਓਏ ਇੱਧਰ ਆ ਜਾ ਓਏ, ਰੋਡ ਤੇ ਦੇ ਤੁਸੀਂ। ਓਏ। ਮੈਂ ਆਇਆ ਹੁਣ ਇਸ ਟਾਈਮ ਕਿਸੇ ਨੂੰ ਕੁੱਕਰ ਦੇਣਾ ਸੀਗਾ, ਭਾਂਡੇ ਵਾਲੇ ਕਮਰੇ 'ਚ ਆਇਆ ਮੈਂ, ਤੇ ਵੇਖ ਸਕਦੇ ਹੋ ਮੇਰੇ ਸਾਈਡ ਤੇ। ਤੇ ਹੁਣ ਫਿਲਹਾਲ ਤੇ ਬਾਹਰ ਚਾਹ ਦਾ ਪ੍ਰੋਗਰਾਮ ਅਜੇ ਚੱਲ ਰਿਹਾ, ਮਤਲਬ ਮੀਂਹ ਕਰਕੇ ਨਾ ਥੋੜ੍ਹਾ ਜਿਹਾ ਸੰਗਤ ਘੱਟ ਆ ਬਾਹਰ ਚਾਹ ਪੀਣ ਵਾਲੀ, ਤੇ ਹੁਣ ਟਾਈਮ ਬਹੁਤ ਲੱਗ ਰਿਹਾ, ਇਸ ਕਰਕੇ ਮੈਂ ਹੁਣ ਚੱਲਾਂ ਘਰ। ਘਰ ਜਾ ਕੇ ਆਪਾਂ ਚੱਲੀਏ ਆਪਾਂ ਆਪਣੇ ਕੰਮਾਂ ਕਾਰਾਂ 'ਤੇ, ਤੇ ਉਸ ਤੋਂ ਬਾਅਦ ਉੱਥੋਂ ਆਣ ਕੇ ਫਿਰ ਦੇਖਦੇ ਹਾਂ ਕੀ ਪ੍ਰੋਗਰਾਮ ਹੈ ਅੱਜ ਦਾ। ਅੱਜ ਦਾ ਪ੍ਰੋਗਰਾਮ ਕੋਈ ਨਾ ਕੋਈ ਤਾਂ ਕਰਾਂਗੇ ਜ਼ਰੂਰ, ਨਵਾਂ ਸਾਲ ਤਾਂ ਮਨਾਵਾਂਗੇ, ਦੇਖਦੇ ਹਾਂ ਕਿੱਦਾਂ ਮਨਾਉਂਦੇ ਹਾਂ ਸਾਰੇ। ਤੇ ਵੀਡੀਓ 'ਚ ਬਣੇ ਰਹੋ ਲਾਸਟ ਤੱਕ। ਮੈਂ ਵੀਡੀਓ ਵਾਡੀਓ। ਲਓ ਜੀ, ਮਿਲਦੇ ਹਾਂ ਤੁਹਾਨੂੰ ਹੁਣ ਆਪਾਂ ਸ਼ਾਮਾਂ ਨੂੰ। ਆਪਾਂ ਚੱਲੇ ਹਾਂ ਹੁਣ ਆਪਣੇ ਕੰਮਾਂ ਕਾਰਾਂ ਵੱਲ, ਤੇ ਸ਼ਾਮਾਂ ਨੂੰ ਆ ਕੇ ਤੁਹਾਡੇ ਨਾਲ ਵਾਰਤਾਲਾਪ ਕਰਦੇ ਹਾਂ। ਸ਼ਾਮਾਂ ਦਾ ਪ੍ਰੋਗਰਾਮ ਬਣਾਉਂਦੇ ਹਾਂ ਵੀ ਨਵੇਂ ਸਾਲ ਦਾ ਕੀ ਪ੍ਰੋਗਰਾਮ ਹੈ। ਠੀਕ ਹੈ ਜੀ, ਮਿਲਦੇ ਹਾਂ ਸ਼ਾਮਾਂ ਨੂੰ।
ਅੱਛਾ, ਇੰਨਾ ਹੀ ਪੈਣਾ।
ਲੋ ਜੀ ਵਾਹਿਗੁਰੂ ਜੀ, ਅਸੀਂ ਆ ਚੁੱਕੇ ਹਾਂ ਕੰਮ ਤੋਂ ਘਰ, ਤੇ ਮੈਂ ਤੇ ਆਇਆ ਤਾਂ ਵਾਹਵਾ ਚਿਰ ਦਾ ਆ, ਪਰ ਬਾਬਾ ਆਪਣੇ ਬਾਬਾ ਹਰਪ੍ਰੀਤ ਸਿੰਘ ਜੀ ਮਹਾਕਾਲ ਜੀ ਨੇ ਸਾਨੂੰ ਇੱਕ ਪ੍ਰੋਗਰਾਮ ਕਿਹਾ ਸੀਗਾ, ਤੇ ਉਹ ਹੁਣ ਪ੍ਰੋਗਰਾਮ ਤੇ ਆਏ ਆ, ਤੇ ਬਾਬਾ ਜੀ ਨਾਲ ਹੀ ਆ ਪ੍ਰੋਗਰਾਮ ਤੇ। ਵੇਖੋ ਪ੍ਰੋਗਰਾਮ ਕਦੋਂ ਸਮਾਪਤ ਹੁੰਦਾ, ਤੇ ਆਹ ਤੁਹਾਨੂੰ ਪ੍ਰੋਗਰਾਮ ਦੇ ਦਰਸ਼ਨ ਕਰਨੇ ਆ। ਉੱਦਾਂ ਨਿੱਕਾ ਮੋਟਾ ਪ੍ਰੋਗਰਾਮ ਅਸੀਂ ਘਰਾਂ 'ਚ ਕਰੀਦਾ ਆ, ਤੇ ਆ ਹੁਣੇ ਉਪਰਾਲੇ ਸ਼ੁਰੂ ਕੀਤੇ ਨੇ ਐਤਵਾਰ ਤੋਂ, ਤੇ ਐਤਵਾਰ ਦੇ ਐਤਵਾਰ ਵੀ ਹੁੰਦੇ ਨੇ ਤੇ ਜਾਂ ਕੋਈ ਹਫ਼ਤੇ 'ਚ ਵੀ ਕਰਾ ਲੈਂਦਾ ਆ। ਤੇ ਆਪਾਂ ਹੁਣ ਇਸ ਟਾਈਮ ਆਏ ਆ ਬਾਬਾ ਜੀ ਦੇ ਘਰ, ਤੇ ਆਹ ਬਾਬਾ ਜੀ ਦਾ ਬੇਟਾ ਆ, ਆਹ ਨਾਲ ਹੀ ਆਪਣੇ, ਤੇ ਜਿਨ੍ਹਾਂ ਦੇ ਘਰ ਆਏ ਆ ਉਹਨਾਂ ਦਾ ਬੇਟਾ ਆ ਜੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਇੰਨੀ ਨੌਲੇਜ ਹੈਗੀ ਬੱਚਿਆਂ ਨੂੰ ਵੀ ਵੀਡੀਓ ਬਣਦੀ ਫਤਿਹ ਜ਼ਰੂਰ ਬੁਲਾਣੀ ਆ, ਇਹਨੂੰ ਹੈ ਹੀ ਨਹੀਂ।
ਪੱਖਾ ਚਲਾਉ ਪੈਂਦੀ ਆ।
ਤੇ ਤੂੰ ਲੋ, ਤੂੰ ਛੱਡ, ਤੂੰ ਫਤਿਹ ਬੁਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿਹੜੀ ਫਤਿਹ ਬੁਲਾ?
ਹਾਂਜੀ।
ਹੱਥ ਜੋੜ ਕੇ ਫਤਿਹ ਬੁਲਾ।
ਹਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਏਦਾਂ ਏਦਾਂ ਫਤਿਹ ਬੁਲਾਈ ਜਾਂਦੀ ਹੈ। ਚਲੋ ਅਸੀਂ ਚੱਲਦੇ ਹਾਂ ਥੱਲੇ, ਮੈਂ ਉੱਤੇ ਆਇਆ ਸੀਗਾ ਕੋਠੇ ਤੇ। ਚਲੋ ਆਪਾਂ ਚੱਲਦੇ ਹਾਂ ਹੁਣ ਥੱਲੇ, ਥੱਲੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਬਾਬਾ ਜੀ ਦੇ ਕੀਰਤਨ ਕਰਨ।
ਦੋ ਮਿੰਟ।
ਤੇ ਸੰਗਤ ਨਹੀਂ ਹੈ ਨਹੀਂ ਆ, ਘਰ ਦੇ ਮੈਂਬਰ ਹੀ ਨੇ। ਤੇ ਆਓ ਚੱਲੀਏ, ਟਾਈਮ ਨਾ ਵੇਸਟ ਕਰੀਏ, ਚੱਲੀਏ। ਲਓ ਬਾਬਾ ਜੀ, ਇੱਥੇ ਪਕੌੜੇ ਨਿਕਲਣ ਦੇ ਜੇ, ਬ੍ਰੈਡ ਪਕੌੜਾ। ਆਓ ਚੱਲੀਏ ਬਾਬਾ ਜੀ ਵੱਲ।
ਵੇ ਵੇ ਕਿੱਦਾਂ ਭੱਜੀ ਫਿਰਦੀ ਨਿੱਕੀ। ਇਹ ਬਾਬਾ ਜੀ ਦੀ ਬੇਟੀ ਨਿੱਕੀ। ਜਾ ਦੇ ਬਾਬਾ ਜੀ ਪ੍ਰੋਗਰਾਮ ਕਰਨ।
ਮੰਗੂ ਰਾਮ ਮੰਗੂ ਰਾਮ ਮੰਗੂ ਰਾਮ ਤੇ ਇੱਕ ਦਾਨ, ਮੰਗੂ ਰਾਮ ਤੇ ਇੱਕ ਦਾਨ,
ਮੰਗੂ ਰਾਮ ਤੇ ਇੱਕ ਦਾਨ, ਮੰਗੂ ਰਾਮ ਤੇ ਇੱਕ ਦਾਨ,
ਮੰਗੂ ਰਾਮ ਤੇ ਇੱਕ ਦਾਨ, ਮੰਗੂ ਰਾਮ ਤੇ ਇੱਕ ਦਾਨ,
ਮੰਗੂ ਰਾਮ ਤੇ ਇੱਕ ਦਾਨ, ਮੰਗੂ ਰਾਮ ਤੇ ਇੱਕ ਦਾਨ,
ਮੰਗੂ ਰਾਮ ਤੇ ਇੱਕ ਦਾਨ, ਮੰਗੂ ਰਾਮ ਤੇ ਇੱਕ ਦਾਨ।
ਮੰਗੂ ਰਾਮ ਤੇ ਇੱਕ ਦਾਨ, ਮੰਗੂ ਰਾਮ ਤੇ ਇੱਕ ਦਾਨ।
ਚਰਨ ਤੁਮਾਰੇ ਹਿਰਦੈ ਵਾਸੈ,
ਚਰਨ ਤੁਮਾਰੇ ਹਿਰਦੈ ਵਾਸੈ,
ਚਰਨ ਤੁਮਾਰੇ ਹਿਰਦੈ ਵਾਸੈ,
ਚਰਨ ਤੁਮਾਰੇ ਹਿਰਦੈ ਵਾਸੈ।
ਸੰਤਨ ਕਾ ਸੰਗ ਪਾਵੋ।
ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚਮਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ ਸ੍ਰੀ ਗੁਰੂ ਖਾਲਸੇ ਪੰਥ ਕਾ ਮਾਨੀ ਮਾਮਾ ਤੁਚੀ ਮਤ ਪਦ ਰਾਖੀ ਆਪ ਨਿਰੰਕਾਰ ਪਾਤਸ਼ਾਹ ਮਹਾਰਾਜ ਦੀ ਦੇਖ ਰਾਏ ਮਨ ਚਵਰ ਸ਼ਤਰ ਦੇ ਮਾਲਕ ਜਗਦੀ ਜੋਤ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ।
ਵਾਹਿਗੁਰੂ। ਮੈਂ ਪਹੁੰਚ ਚੁੱਕਿਆ ਘਰ ਤੇ ਆਪਾਂ ਉੱਥੇ ਚਾਹ ਪਕੌੜੇ ਛਕ ਲਏ ਨੇ ਤੇ ਦੇਗ ਵੀ ਛਕ ਲਈ ਹੈ। ਤੇ ਇੱਥੇ ਕਰਦੇ ਆਪਾਂ ਵਲੋਗ ਦੀ ਐਂਡਿੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਆਪਾਂ ਨੈਕਸਟ ਵਲੋਗ 'ਚ। ਅਲਵਿਦਾ।